ਉਪਾਵ ਦਰਗਹਿ ਨਹੀਂ ਛੁਟੈ, ਟੂਟ ਨਾਹੀ ਰੂਪ ਪ੍ਰਿਆਲ।
ਬੋਲ ਗੁਰੂ ਰਾਮ ਰਾਏ ਮਹਾਰਾਜ ਕੀ ਜੈ।
ਇਹਦਾ ਲੱਗਦਾ ਇਹ ਮਾਤਾ ਪੰਜਾਬ ਕੌਰ ਦਾ ਸਭ ਤੋਂ ਜ਼ਿਆਦਾ ਦਿਨ ਇਹੀ ਚੱਲਦਾ।
ਆਰਤੀ ਅਰਜਨ ਜੀ ਕਾ ਕੀਰਤਨ।
ਜੈਕਾਰਾ ਮਾਤਾ ਪੰਜਾਬ ਕੌਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸਦਾ ਸਹਿਜ ਸੁਖ ਪਾਇਓ। ਹੋਣਾ ਸਾ ਸੋਈ ਫਨ ਹੋਸੀ, ਸੁਖ ਦੁਖ ਕਹਾ ਦਿਖਾਇਓ। ਖੰਡ ਬ੍ਰਹਮੰਡ ਕਾਏ ਕੋ ਠਾਣਾ, ਗੁਰ ਪਰਦਾ ਖੋਲ ਦਿਖਾਇਓ। ਨੌ ਨਿਧ ਨਾਮ ਨਿਧਾਨ ਇਕਟਾਈ, ਤੋ ਬਾਹਰ ਕਹਿ ਕੇ ਜਾਇਓ। ਏਕ ਏਕ ਅਨਕ ਅਨਕ ਭਾਂਤ ਸਾਜੀ, ਬਹੁ ਪ੍ਰਕਾਰ ਰਚਾਇਓ। ਸਰਣਾਰੇ ਮਾਤ ਕਥਾ ਤਿਨ ਜਾਣੇ, ਜਾ ਕੋ ਆਏ ਸੋਈ ਗਿਆ ਜੋ।
ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਮੈਂ ਹਾਂ ਤੁਹਾਡਾ ਆਪਣਾ ਗੋਬਿੰਦ ਰਾਏ। ਸ਼ਾਹਕੋਟ ਦੇ ਪਿੰਡ ਨੰਗਲ ਅੰਬੀਆਂ ਵਿੱਚ ਇਸ ਵੇਲੇ ਬੈਠੇ ਹਾਂ। ਮਹੰਤ ਚੇਤਨ ਦਾਸ ਜੀ ਸਾਡੇ ਨਾਲ ਨੇ ਔਰ ਮਾਤਾ ਪੰਜਾਬ ਕੌਰ ਜੀ ਉਹਨਾਂ ਦੇ ਦਰਬਾਰ ਦੇ ਉੱਤੇ ਬੈਠੇ ਹਾਂ। ਤੁਹਾਨੂੰ ਦੱਸ ਦਈਏ ਕਿ ਮਾਤਾ ਪੰਜਾਬ ਕੌਰ ਜੀ ਦਾ ਮੇਲਾ ਪੰਜਾਬ ਦੇ ਵਿੱਚ ਸਭ ਤੋਂ ਲੰਬਾ ਮੇਲਾ ਚੱਲਦਾ ਹੈ। ਸੋ ਆਓ ਗੱਲਬਾਤ ਕਰਦੇ ਹਾਂ ਮਹੰਤ ਚੇਤਨ ਦਾਸ ਜੀ, ਜੋ ਇਸ ਡੇਰੇ ਦੇ ਮੁੱਖ ਸੇਵਾਦਾਰ ਹਨ। ਮਹੰਤ ਚੇਤਨ ਦਾਸ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ।
ਧੰਨਵਾਦ ਜੀ।
ਇਹ ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਦੱਸੋ ਕਿ ਇਹ ਮੇਲਾ ਜਿਹੜਾ ਮਾਤਾ ਪੰਜਾਬ ਕੌਰ ਜੀ ਦਾ ਕਦੋਂ ਤੋਂ ਚੱਲਦਾ ਆ ਰਿਹਾ ਤੇ ਕਿੰਨਾ ਸਮਾਂ ਚੱਲਦਾ? ਪੰਜਾਬ ਵਿੱਚ ਸਭ ਤੋਂ ਲੰਬਾ ਮੇਲਾ ਮਾਤਾ ਪੰਜਾਬ ਕੌਰ ਜੀ ਦਾ ਗਿਣਿਆ ਜਾਂਦਾ ਆ, ਤੇ ਮਾਤਾ ਪੰਜਾਬ ਕੌਰ ਜੀ ਦੇ ਕੌਤਕ ਕੀ ਸੀ?
ਸਾ- ਇਹ ਚਾਰ ਸੌ ਸਾਲ ਪੁਰਾਣਾ ਮੇਲਾ ਹੈ ਮਾਤਾ ਪੰਜਾਬ ਕੌਰ ਜੀ ਦਾ। ਮਾਤਾ ਪੰਜਾਬ ਕੌਰ ਜੀ ਨੇ ਅਨੇਕ ਕੌਤਕ ਕੀਤੇ ਆ, ਉਹ ਸਾਰੀਆਂ ਸੰਗਤਾਂ ਜਾਣਦੀਆਂ ਹਨ।
ਜੀ।
ਹਾਂ।
ਸੋ ਇਹ ਇਹ ਸਭ ਤੋਂ ਜ਼ਿਆਦਾ ਲੰਬਾ ਸਮਾਂ ਇਸ ਮੇਲੇ ਦਾ ਲੱਗਦਾ ਹੈ। ਕਿੰਨੀਆਂ ਕੁ ਸੰਗਤਾਂ ਆ ਜਾਂਦੀਆਂ ਜੀ?
ਸੰਗਤਾਂ ਬਹੁਤ ਲੱਖਾਂ ਦੀ ਤਾਦਾਦ ਵਿੱਚ ਆਉਂਦੀਆਂ ਹਨ। ਅਖੰਡ ਪਾਠਾਂ ਦੀ ਲੜੀਆਂ ਚੱਲਦੀਆਂ ਹਨ। ਤੇਈਆਂ ਦੇ ਪਹਿਲਾਂ ਅਖੰਡ ਪਾਠ ਅੱਜ ਭੋਗ ਪੈ ਚੁੱਕੇ ਆ, ਪੱਚੀਆਂ ਦੇ ਪਰਸੋਂ ਪੈਣੇ ਆ।
ਇਹ ਜਾਣੀ ਕਿ ਜਿਹਨਾਂ ਦੀਆਂ ਮ- ਸੁੱਖਾਂ ਪੂਰੀਆਂ ਹੁੰਦੀਆਂ ਜਾਂ ਉਹਨਾਂ ਦੇ ਉਸ ਉਹਨਾਂ ਦੇ ਉਪਰਾਲੇ ਦੇ ਨਾਲ ਕਿੰਨੇ ਅਖੰਡ ਪਾਠ ਰਖਾਏ ਜਾਂਦੇ ਹਨ ਜਾਂ ਕਿਸ ਤਰੀਕੇ ਨਾਲ ਮੇਲੇ ਦੀ ਸ਼ੁਰੂਆਤ ਕਰਦੇ ਹੋ ਤੁਸੀਂ?
ਹਾਂਜੀ ਹਾਂਜੀ। ਜਿਨ੍ਹਾਂ ਦੇ ਮਾਤਾ ਜੀ ਦੇ ਸੁੱਖ ਦੇ ਬੱਚੇ ਪੈਦਾ ਹੁੰਦੇ ਆ ਜਾਂ ਕੋਈ ਦੁੱਖ ਤਕਲੀਫ ਆ, ਗੁੰਗਿਆਂ ਨੂੰ ਆਵਾਜ਼ ਆ ਜਾਂਦੀ ਆ, ਮਾਤਾ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਆ। ਇਹ ਵਿਸਾਖ ਸੁਦੀ ਪੰਚਮੀ ਤੇ ਮੇਲਾ ਲੱਗਦਾ ਹੈ। ਅਖੰਡ ਪਾਠਾਂ ਸਾਹਿਬ ਦੇ ਭੋਗ ਜਿਹੜੇ ਉਹ ਇੱਕ ਦਿਨ ਪਹਿਲਾਂ ਪਾਏ ਜਾਂਦੇ ਆ।
ਇਹ ਕਿੰਨੀ ਤਰੀਕ ਨੂੰ ਹੁਣ ਹੋਏਗਾ ਜੀ?
ਹੁਣ ਐਤਕੀ ਹੈ ਇਹ ਸੱਤ ਤੋਂ ਲਾ ਕੇ ਸ਼ੁਰੂ ਹੈ, ਗਿਆਰਾਂ ਤਾਈਂ ਅਖੰਡ ਪਾਠਾਂ ਦੀ ਲੜੀ ਚੱਲਣੀ ਆ, ਬਾਰਾਂ ਤੇਰਾਂ ਦਾ ਮੇਲਾ ਹੈ। ਮ-
ਸੋ ਇਹ ਮਈ ਬਾਰਾਂ ਔਰ ਤੇਰਾਂ ਮਈ ਦਾ ਮੇਲਾ ਆ ਇਸ ਇਸੇ ਮਹੀਨੇ ਦੋ ਹਜ਼ਾਰ ਚੌਵੀ ਦਾ। ਸੋ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤਾਂ ਦਾ ਸਾਰੀਆਂ ਜਿੰਨੀਆਂ ਜਿੰਨੀਆਂ ਸੰਗਤਾਂ ਉਹਨਾਂ ਦਾ ਧੰਨਵਾਦ ਸਾਰਿਆਂ ਦਾ। ਜਿੱਦਾਂ ਜਿੱਦਾਂ ਮਾਤਾ ਜੀ ਸਾਰਿਆਂ ਦੀਆਂ ਸੁੱਖਣਾ ਪੂਰੀਆਂ ਕਰਨ, ਤੰਦਰੁਸਤੀਆਂ ਬਖਸ਼ਣ।
ਕਿ ਸਾਡੇ ਚੈਨਲ ਵੱਲੋਂ ਵੀ ਇਹ ਸਾਰਿਆਂ ਨੂੰ ਪ੍ਰਣਾਮ ਹੈ ਤੇ ਅਸੀਂ ਅ, ਆਸ ਕਰਦੇ ਹਾਂ ਕਿ ਤੁਸੀਂ ਵੀ ਇਸ ਦਰਬਾਰ ਤੇ ਆ ਕੇ ਮਾਤਾ ਪੰਜਾਬ ਕੌਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋਗੇ। ਧੰਨਵਾਦ।